ਕਿਵੇਂ ਆਈਡੀਆ ਕਿਵੇਂ ਮਿਲਿਆ ਦੱਸ ਪਹਿਲਾਂ?
ਮੇਰਾ ਕੰਮ ਭਰਾ ਵਧੀਆ, ਮੈਂ ਧੱਕੇ ਖਾਦੇ ਹਨਾ, ਅਕਲ ਆਈ, ਕੋਈ ਕੰਮ ਮਿਲਿਆ ਨਹੀਂ, ਆਈਡੀਆ ਬਸ ਆਪੇ ਆ ਗਿਆ। ਹਰੇਕ ਬੰਦੇ ਕੋਲੇ ਗਏ, ਕੰਮ ਮਿਲਿਆ ਨਹੀਂ। ਇੱਕ ਆਪਦਾ ਐਂ ਸੀ ਵੀ ਖੁਦ ਦਾ ਬਿਜ਼ਨਸ ਹੋਵੇ ਵਧੀਆ, ਨਾਲ ਇੱਕ ਸ਼ੌਂਕ ਸੀ, ਹੁਣ ਨਾਲ ਸ਼ੌਂਕ ਪੂਰਾ ਹੋ ਜਾਂਦਾ, ਨਾਲ ਆਪਣਾ ਬਿਜ਼ਨਸ ਹੈਗਾ।
ਉਹ ਮੈਂ ਇਹੀ ਗੱਲ ਕਹਿਣਾ ਹੁੰਦਾ ਸੱਜਣੋ, ਉਹ ਚਾਹੇ ਮੱਝਾਂ ਦਾ ਵਪਾਰ ਕਰ ਲੋ, ਮੱਝਾਂ ਦੇ ਦਲਾਲ ਬਣ ਜਾਓ ਹਨਾ, ਖੇਤੀਬਾੜੀ ਕਰ ਲੋ, ਪਰ ਕੰਮ ਆਪਦੇ ਕੰਮ ਵਰਗਾ ਹਨਾ ਨਜ਼ਾਰਾ ਨਹੀਂ ਹੈਗਾ ਆਪਦੇ ਕੰਮ ਵਰਗਾ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ।
ਬਾਕੀ ਨਾਲ ਭਰਾ ਖੇਤੀਬਾੜੀ ਦਾ, ਬਾਕੀ ਨਾਲ ਖੇਤੀਬਾੜੀ ਦਾ ਚੱਲੀ ਜਾਂਦਾ, ਮੈਂ ਮੱਝਾਂ ਦਾ ਕੰਮ ਵੀ ਕਰਦਾ।
ਅੱਛਾ, ਕਿੰਨੀ ਕੁ ਪੈਲੀ ਆ ਖੇਤੀਬਾੜੀ ਵਾਲੀ ਫਿਰ?
ਛੇ ਕਿੱਲੇ ਨੇ ਬਈ ਆਪਣੇ ਕੋਲੇ।
ਛੇ ਕਿੱਲਿਆਂ ਦਾ ਮਾਲਕ। ਲੈ ਵੀ ਸੱਜਣੋ, ਜਿਹੜੇ ਚੋਬਰ ਨਾਲ ਅੱਜ ਮੈਂ ਤੁਹਾਨੂੰ ਮਿਲਾਉਣ ਲੱਗਾ ਨਾ, ਅਕਸਰ ਆਪਾਂ ਪਾਉਣੇ ਆ ਸੱਜਣੋ ਮੱਝਾਂ ਦੀ ਮੰਡੀਆਂ ਦੀ ਵੀਡੀਓ ਹਨਾ। ਤਕਰੀਬਨ ਇਹ ਸੱਜਣ ਹਰੇਕ ਮੰਡੀ ਤੇ ਖੜਾ ਹੁੰਦਾ, ਮੇਰੀ ਪੈ ਜਾਂਦੀ ਆ ਨਿਗਾਹ, ਕਦੇ ਕਦੇ ਨਾ ਲੇਟ ਹੋ ਜਾਂਦੇ ਆ। ਅੱਜ ਮੈਂ ਸੋਚਿਆ ਆਪਣੇ ਕੋਲੇ ਟਾਈਮ ਵੀ ਹੈਗਾ ਸੀ ਸੱਜਣੋ ਹਨਾ, ਬਾਕੀ ਨਾਮ ਵੀ ਬਾਈ ਦੀ ਗੱਡੀ ਦਾ ਬਾਹਲਾ ਜਨੀਕ ਜਿਹਾ ਲੱਗਿਆ ਮੈਨੂੰ। ਮੈਂ ਖਿਆਲ ਬਾਈ ਨਾਲ ਨਾ ਤੁਹਾਨੂੰ ਮਿਲਿਆ ਦਈਏ, ਪਹਿਲਾਂ ਤਾਂ ਨਾ ਬਾਈ ਦੀ ਗੱਡੀ ਤੇ ਕਰਾ ਦਾਂ ਮੈਂ ਉਹ ਦਰਸ਼ਨ ਵਾਲੇ ਵਾਲਿਓ ਹਨਾ। ਦੇਖਿਓ ਜੀ ਸਾਈਡ ਮਾੜਾ ਜਿਹਾ ਨਾ, ਬਾਈ ਨੇ ਉਹ ਫੋਟੋਆਂ ਫੋਟੋਆਂ ਸਾਰਿਆਂ ਦੀਆਂ ਲਾ ਰੱਖੀਆਂ ਨੇ। ਆਹ ਸਿੱਧੂ ਮੂਸੇ ਵਾਲਾ ਖੜਾ, ਸੰਦੀਪ ਨੰਗਲ ਅੰਬੀ ਵਾਲਾ ਖੜਾ ਤੇ ਬਾਈ ਦੀਪ ਸਿੱਧੂ ਖੜਾ ਹਨਾ। ਪਹਿਲਾਂ ਗੱਡੀ ਘੁਮਾ ਦਾਂ ਮੈਂ ਆਲੇ ਦੁਆਲੇ ਸਾਰੀ ਤੁਹਾਨੂੰ, ਫਿਰ ਬਾਈ ਨਾਲ ਵੀ ਕਰਾ ਦਈਏ ਗੱਲਬਾਤ। ਇਹ ਸੱਜਣੋ ਨਾ ਜਿਹੜੇ ਬਾਈ ਬੇਰੁਜ਼ਗਾਰ ਹੁੰਦੇ ਨੇ, ਬੇਰੁਜ਼ਗਾਰੀ 'ਚ ਗਲਤ ਕੰਮ ਕਰਦੇ ਨੇ ਆਪਣੇ ਪੜ੍ਹੇ ਲਿਖੇ ਮੁੰਡੇ ਨਾ, ਉਹਨਾਂ ਵਾਸਤੇ ਇਹ ਵੀਡੀਓ ਬਾਹਲੀ ਸੱਜਣੋ ਖਾਸ ਰਹਿਣ ਵਾਲੀ ਹੈ, ਕਿਉਂਕਿ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਤੁਸੀਂ ਨੇ ਸੋਚਿਆ ਨਹੀਂ ਹੋਊਗਾ ਵੀ ਐ ਕੁਲਚੇ ਬਰਗਰਾਂ ਦੀ ਹਨਾ ਕੋਈ ਰੇਹੜੀ ਮੰਨ ਲਓ, ਗੱਡੀ ਮੰਨ ਲਓ, ਤਿਆਰ ਕਰਕੇ ਐ ਵੀ ਲਾ ਸਕਦਾ।
ਚਾਰ ਬਣਾਉਣਾ, ਚਾਰ ਬਣਾਉਣਾ ਆ ਤੁਹਾਡੇ ਬਣਾਉਣੀ।
ਕਿਉਂਕਿ ਆਪਣੇ ਮੁੰਡੇ ਹੁੰਦੇ ਨੇ ਜ਼ਿਮੀਂਦਾਰਾਂ ਦੇ ਨਾ, ਸ਼ਰਮ ਮੰਨਦੇ ਨੇ ਗੱਲ ਦੀ ਵੀ ਆਪਾਂ ਆਹ ਕੰਮ ਨਾ ਕਰੀਏ ਹਨਾ, ਵੀ ਸ਼ਰਮ ਜੀ ਮਹਿਸੂਸ ਕਰਦੇ ਨੇ ਆਪਣੇ ਜਿਵੇਂ ਜਰਨਲ ਹੁੰਦੇ ਨੇ ਹਨਾ। ਵੀ ਸੱਜਣੋ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ। ਉਹ ਆਹ ਸੱਜਣ ਲੱਗ ਰਿਹਾ ਬਣਾਉਣ ਲਈ, ਇਹਦੇ ਨਾਲ ਅੱਜ ਮੁਲਾਕਾਤ ਤੁਹਾਡੀ ਕਰਵਾਏ ਦਿੰਦੇ ਆ। ਹੋਰ ਸੱਜਣਾ ਕੀ ਹਾਲ ਆ ਫਿਰ?
ਵਧੀਆ ਭਰਾ ਵਧੀਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੇ।
ਠੀਕ ਠਾਕ ਆ। ਨਾਮ ਦੱਸ ਤੇਰਾ ਕੀ ਹੈ, ਪਿੰਡ ਕਿਹੜਾ?
ਨਾਮ ਹੈਪੀ ਸਿੱਧੂ ਬਾਈ ਜੀ, ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਵੀਰੇ।
ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਹੈ।
ਹਾਂਜੀ ਵੀਰੇ, ਹਾਂਜੀ
ਪੜ੍ਹਾਈ ਲਿਖਾਈ ਕਰਕੇ ਦਿੱਤੀ ਇੰਟਰਵਿਊ ਕਈ ਥਾਵਾਂ ਤੇ ਫਿਰ?
ਹਾਂਜੀ ਵੀਰੇ, ਆਈਆਂ ਨੇ ਦੋ ਤਿੰਨ ਚੈਨਲਾਂ ਦਾ ਇੰਟਰਵਿਊ
ਅੱਛਾ, ਚੈਨਲਾਂ ਤੇ ਆਈਆਂ ਨੇ, ਵੀ ਉਦਾਂ ਨੌਕਰੀ ਨੌਕਰੀ ਵਾਸਤੇ ਕਰੀਆ ਕੋਸ਼ਿਸ਼ ਹੈ, ਬਣਿਆ ਨਹੀਂ ਸਿਸਟਮ ਕਿਧਰੇ?
ਬਾਈ, ਬਾਲੇ ਧੱਕੇ ਖਾਦੇ ਨੇ ਯਾਰ, ਨਹੀਂ ਬਣਿਆ ਨਹੀਂ। ਪਹਿਲਾਂ ਮੈਂ ਭਰਤੀਆਂ ਦੇਖੀਆਂ ਸੀਗੀਆਂ ਆਰਮੀ ਦੀਆਂ ਤਿੰਨ ਚਾਰ, ਮੈਂ ਰੇਸ ਰੂਸ ਲਾ ਆਉਂਦਾ ਸੀ, ਕਲੀਅਰ ਹੋ ਜਾਂਦਾ ਸੀ, ਗਾਂਹ ਚੋਂ ਰਹਿ ਜਾਂਦਾ ਸੀ, ਸੈਂਟੀਮੀਟਰ ਚ ਟੱਪਦਾ।
ਅੱਛਾ, ਲੈ ਨਾਲ ਨਾਲ ਨਾ ਸੱਜਣੋ ਮੈਂ ਬਾਈ ਦੀ ਗੱਡੀ ਵੀ ਤੁਹਾਨੂੰ ਦਿਖਾਈ ਜਾਊਂਗਾ ਆਲੇ ਦੁਆਲਿਓਂ, ਤੇ ਨਾਲ ਨਾਲ ਬਾਈ ਨਾਲ ਆਪਾਂ ਨਾ ਗੱਲਬਾਤ ਵੀ ਕਰਾਂਗੇ। ਇਹ ਵੀਡੀਓ ਮੈਂ ਖਾਸ ਉਹ ਸੱਜਣਾ ਵਾਸਤੇ ਬਣਾਉਣ ਲੱਗਿਆ ਜਿਹੜੇ ਆਪਣੇ ਮੁੰਡੇ ਬੇਰੁਜ਼ਗਾਰ ਹੁੰਦੇ ਨੇ ਹਨਾ, ਗਲਤ ਪਾਸੇ ਜਾਂਦੇ ਨੇ। ਜੇ ਬਾਈ ਵੀ ਚਾਹੁੰਦਾ ਇਹ ਬਾਈ ਵੀ ਗਲਤ ਪਾਸੇ ਜਾ ਸਕਦਾ ਸੀ, ਪਰ ਇਹ ਸੱਜਣ ਗਲਤ ਪਾਸੇ ਨਹੀਂ ਗਿਆ, ਨਾ ਇਹਨੇ ਕੰਮ ਦੀ ਸੱਜਣੋਂ ਮੰਨੀ ਸ਼ਰਮ। ਹਰੇਕ ਕਬੱਡੀ ਟੂਰਨਾਮੈਂਟ ਤੇ, ਪਸ਼ੂਆਂ ਦੀ ਮੰਡੀ ਦੇ ਵਿੱਚ, ਹਰੇਕ ਜਗ੍ਹਾ ਤੇ ਟਰੈਕਟਰ ਟੋਚਨ ਮੁਕਾਬਲੇ 'ਚ ਇਹ ਸੱਜਣ ਦੀ ਗੱਡੀ ਤੁਹਾਨੂੰ ਖੜੀ ਮਿਲੂਗੀ। ਲੈ ਗੱਡੀ ਨੂੰ ਪਛਾਣ ਲਿਆ ਕਰੋ ਤੇ ਸੱਜਣੋ ਬਾਈ ਨੂੰ ਮਿਲ ਕੇ ਵੀ ਜਾਇਆ ਕਰੋ, ਕਿਉਂਕਿ ਮਿਲ ਕੇ ਨਾ ਬਾਈ ਦਾ ਹੌਸਲਾ ਵੱਧਦਾ ਇਹ ਗੱਲ ਨਾਲ ਵੀ ਬੰਦੇ ਨਾ ਉਹ ਮੈਨੂੰ ਮਿਲਣ ਆਉਂਦੇ ਨੇ ਤੇ ਮੇਰਾ ਹੌਸਲਾ ਵਧਾਉਂਦੇ ਨੇ ਇਹ ਗੱਲ ਨਾਲ। ਤੇ ਬਾਈ ਦਾ ਸੱਜਣੋ ਕੰਮਕਾਰ ਵੀ ਚੰਗਾ ਚੱਲਦਾ।
ਹਾਂ ਸੱਜਣਾ, ਕਿੰਨਾ ਕੁ ਟਾਈਮ ਹੋ ਗਿਆ?
ਕੰਮ ਨੂੰ ਹੋ ਗਏ ਬਾਈ ਚਾਰ ਮਹੀਨੇ ਆਪਣੇ।
ਚਾਰ ਮਹੀਨੇ ਕਰਦੇ।
ਹਾਂਜੀ ਬਾਈ।
ਸਟਾਰਟਿੰਗ 'ਚ ਫਿਰ ਮਖੌਲ ਮਖੂਲ ਤਾਂ ਪਿੰਡ ਵਾਲਿਆਂ ਨੇ ਬਹੁਤ ਕਰੇ ਹੋਣਗੇ।
ਨਹੀਂ ਬਾਈ ਯਾਰ, ਐਂ ਤਾਂ ਸੋਚਿਆ ਸੀ ਵੀ ਸੌ ਚੋਂ ਦਸ ਕੁ ਕਰ ਦਿੰਦਾ, ਦੋ ਤਿੰਨ ਬੰਦਿਆਂ ਨੇ ਮਾੜਾ ਮੋਟਾ ਕਿਹਾ ਪਿੱਠ ਪਿੱਛੇ।
ਅੱਛਾ, ਦੋ ਤਿੰਨ ਨੇ ਨੈਗੇਟਿਵਿਟੀ ਕਰੀ, ਜ਼ਿਆਦਾ ਪੋਜ਼ਿਟਿਵਿਟੀ ਰਹੀ ਹੈ ਨਾ।
ਹਾਂ ਵੀਰੇ, ਮੂੰਹ ਤੇ ਤਾਂ ਕਿਸੇ ਨੇ ਕਿਹਾ ਨਹੀਂ ਯਾਰ, ਬਹੁਤ ਵਧੀਆ ਪੜ੍ਹੇ ਲਿਖੇ ਜਿੰਨੇ ਪਿੰਡ ਦੇ ਬੰਦੇ ਨੇ ਬਾਹਰ ਗਏ ਨੇ, ਬਹੁਤ ਵਧੀਆ ਰਿਸਪੌਂਸ ਮਿਲਿਆ ਬਹੁਤ।
ਅੱਛਾ, ਠੀਕ ਹੈ ਗੱਲ। ਨਹੀਂ, ਮਾੜੇ ਕੰਮ ਨਾਲੋਂ ਕੰਮ ਤਾਂ ਬਾਹਲਾ ਚੰਗਾ ਯਾਰ ਤੇਰਾ, ਮਿਹਨਤ ਵਾਲਾ ਕੰਮ ਕਰਦਾ ਹਨਾ।
ਹਾਂਜੀ ਵੀਰੇ, ਹਾਂਜੀ।
ਲੈ ਬਾਈ ਹੁਣੀ ਖੜੇ ਨੇ, ਆਪਾਂ ਇਹਨਾਂ ਨਾਲ ਵੀ ਕਰਾਂਗੇ ਗੱਲਬਾਤ ਹਨਾ। ਬਾਈ ਸਤਿ ਸ੍ਰੀ ਅਕਾਲ। ਬਾਈ ਆ ਧੁੱਪ ਜੀ ਨੂੰ ਆ ਜਾਓ ਨਾ, ਤੁਹਾਡੀ ਫੋਟੋ ਫਿਰ ਸਾਫ਼ ਜੀ ਆ ਜਾਊਗੀ ਸਮਾਰ ਕੇ। ਲੈਣ ਚਿਹਰਾ ਚੂਰਾ ਬਾਈ ਹੋਰਾਂ ਨੂੰ ਦਿਖਾ ਦਈਏ।
ਤੈਨੂੰ ਮੈਂ ਫੜਾਉਂਗਾ।
ਬਾਈ ਪਿੰਡ ਕਿਹੜਾ ਆਪਣਾ? ਹੈ ਜੀ, ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦੇ? ਪਹਿਲਾਂ ਤਾਂ ਐਂ ਦੱਸੋ ਵੀ ਬਾਈ ਦਾ ਨਾ ਤੁਹਾਨੂੰ ਕੰਮ ਕਿਵੇਂ ਲੱਗਿਆ ਯਾਰ? ਹਾਂ, ਜਿਵੇਂ ਆਪਾਂ ਆਪਣੇ ਕਹਿ ਦਿੰਦੇ ਨਾ ਜ਼ਿਮੀਂਦਾਰਾਂ ਨੇ ਜਵਾਕ ਕਹਿੰਦੇ ਨੇ ਅਸੀਂ ਰੇਹੜੀ ਕਿਉਂ ਲਾਈਏ ਹਨਾ, ਵੀ ਮਾੜੇ ਕੰਮ ਕਰਨਾ ਗਲਤ ਕੰਮ ਕਰਨਾ ਇਹ ਕੰਮ ਬਾਹਲਾ ਚੰਗਾ ਹੈ ਨਾ, ਕਿਉਂਕਿ ਮਿਹਨਤ ਦਾ ਹੈ ਨਾ ਸੱਜਣੋਂ ਕੋਈ ਡਰ ਨਹੀਂ ਹੁੰਦਾ। ਜਿਵੇਂ ਆਪਾਂ ਵੀ ਹਨਾ ਨਾ ਪਸ਼ੂਆਂ ਦੀ ਵੀਡੀਓ ਕਰਦੇ ਆ ਅਕਸਰ, ਮਿਹਨਤ ਦਾ ਕੋਈ ਡਰ ਨਹੀਂ। ਜਿਵੇਂ ਤੁਸੀਂ ਪਸ਼ੂ ਲੈਣ ਆਏ ਹੋ ਮੰਡੀ ਤੇ ਬਾਈ? ਅੱਛਾ, ਵੇਚਣ ਆਏ ਹੋ ਹਨਾ। ਲੈ ਸਾਰੇ ਬੰਦੇ ਸੱਜਣੋਂ ਮੈਂ ਕਿਰਤੀ ਬੰਦੇ ਹੀ ਮਿਲਿਆਉਂਗਾ ਤੁਹਾਨੂੰ, ਕਿਉਂਕਿ ਬੇਲੜ ਬੰਦੇ ਦੀ ਤਾਂ ਮੈਂ ਵੀਡੀਓ ਊਈਂ ਵੀ ਨਹੀਂ ਬਣਾ ਕੇ ਖੁਸ਼ ਹੈਗਾ, ਕਿਉਂਕਿ ਜਿੰਨਾ ਤੋਂ ਸੱਜਣੋਂ ਕੁਝ ਸਿੱਖਣ ਨੂੰ ਮਿਲੇ ਹਨਾ, ਕਿਉਂਕਿ ਵਪਾਰ ਲਾਈਨ ਦੇ ਵਿੱਚ ਵੀ ਬਾਈ ਹਨਾ ਤੁਸੀਂ ਵਧੀਆ ਕੰਮ ਲੱਗੇ ਹੋਏ ਹੋ। ਕਿਵੇਂ ਲੱਗਿਆ ਇਹ ਸੱਜਣ ਦਾ ਕੰਮ? ਹਾਂ, ਜਿਹੜੇ ਮੁੰਡੇ ਨਸ਼ੇ ਪੱਤੇ ਕਰਦੇ ਨੇ, ਗਲਤ ਕੰਮ ਕਰਦੇ ਨੇ ਹਨਾ, ਉਹਨਾਂ ਨੂੰ ਕੀ ਕਹਿਣਾ? ਉਹਨਾਂ ਨਾਲ ਚੰਗਾ ਯਾਰ, ਕਿਸੇ ਦੀ ਲੁੱਟ ਲੁੱਟ ਖਸੁੱਟ ਨਹੀਂ ਕਰਦਾ ਹਨਾ, ਇਮਾਨਦਾਰੀ ਦਾ ਕੰਮ ਕਰਦਾ, ਮਿਹਨਤ ਕਰਦਾ, ਮਿਹਨਤ ਕਸ਼ ਬੰਦਾ ਹਨਾ। ਲੈ ਸੱਜਣੋ ਆ ਜਾਓ ਹੁਣ ਨਾ ਬਾਈ ਨਾਲ ਕਰਾ ਦਈਏ ਗੱਲ। ਹੋਰ ਸੱਜਣਾ ਕੀ ਕਹਿਣਾ ਚਾਹੇਗਾ ਜਿਹੜੇ ਆਪਣੇ ਨਾ ਜ਼ਿਮੀਂਦਾਰ ਤਬਕੇ ਦੇ ਮੁੰਡੇ ਨੇ, ਉਹ ਕਈ ਵਾਰੀ ਸ਼ਰਮ ਜੀ ਮਹਿਸੂਸ ਨਹੀਂ ਕਰਨ ਲੱਗ ਜਾਂਦੇ ਵੀ ਯਾਰ ਆਪਾਂ ਇਹ ਕੰਮ ਨਾ ਕਰੀਏ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਹੁੰਦੀ ਆ, ਹਰੇਕ ਬੰਦਾ ਕੰਮ ਕਰ ਨਹੀਂ ਸਕਦਾਗਾ। ਹੁਣ ਬਾਹਰੇ ਜਾਵਾਂਗੇ ਭਰਾ, ਉੱਥੇ ਵੀ ਕਰਾਂਗੇ ਯਾਰ, ਅਗਲਾ ਕਹਿ ਦਿੰਦਾ ਹੁਣ ਸਵੇਰੇ ਜਿੱਥੇ ਮਰਜ਼ੀ ਪ੍ਰੋਗਰਾਮ ਆ।
ਹਾਂ ਹਾਂ, ਇੱਕ ਬਾਹਰਲੇ ਦੇਸ਼ ਵਾਲੀ ਗੱਲ, ਬਾਹਰ ਵੀ ਬਰਗਰ ਬੁਰਗਰ ਵੇਚਦੇ ਨੇ ਜਾ ਕੇ ਆਪਣੇ ਬੰਦੇ ਹਨਾ, ਪਰ ਇੱਥੇ ਸ਼ਰਮ ਜੀ ਮਹਿਸੂਸ ਕਰਦੇ ਨੇ ਨਾ ਵੀ ਕੋਈ ਪਿੰਡ ਦਾ ਨਾ ਯਾਰ ਸਾਨੂੰ ਦੇਖ ਲੈ ਕੀ ਕਹੂਗਾ।
ਹਾਂਜੀ ਵੀਰੇ, ਹਾਂਜੀ। ਹਾਂਜੀ ਹਾਂਜੀ ਵੀਰੇ।
ਇਹਦੇ ਬਾਰੇ ਫਿਰ ਤੂੰ ਕੀ ਕਹਿਣਾ ਚਾਹੇਗਾ ਵੀ ਤੇਰਾ ਕੰਮ ਤੈਨੂੰ ਕਿਵੇਂ ਆਈਡੀਆ ਕਿਵੇਂ ਮਿਲਿਆ ਦੱਸ ਪਹਿਲਾਂ।
ਮੇਰਾ ਕੰਮ ਭਰਾ ਵਧੀਆ, ਮੈਂ ਧੱਕੇ ਖਾਦੇ ਹਨਾ, ਅਕਲ ਆਈ, ਕੋਈ ਕੰਮ ਮਿਲਿਆ ਨਹੀਂ, ਆਈਡੀਆ ਬਸ ਆਪੇ ਆ ਗਿਆ, ਹਰੇਕ ਬੰਦੇ ਕੋਲੇ ਗਏ, ਕੰਮ ਮਿਲਿਆ ਨਹੀਂ। ਇੱਕ ਆਪਦਾ ਐਂ ਸੀ ਵੀ ਖੁਦ ਦਾ ਬਿਜ਼ਨਸ ਹੋਵੇ ਵਧੀਆ, ਨਾਲ ਇੱਕ ਸ਼ੌਂਕ ਸੀ, ਹੁਣ ਨਾਲ ਸ਼ੌਂਕ ਪੂਰਾ ਹੋ ਜਾਂਦਾ, ਨਾਲ ਆਪਣਾ ਬਿਜ਼ਨਸ ਹੈਗਾ।
ਉਹ ਮੈਂ ਇਹੀ ਗੱਲ ਕਹਿਣਾ ਹੁੰਦਾ ਸੱਜਣੋ, ਉਹ ਚਾਹੇ ਮੱਝਾਂ ਦਾ ਵਪਾਰ ਕਰ ਲੋ, ਮੱਝਾਂ ਦੇ ਦਲਾਲ ਬਣ ਜਾਓ ਹਨਾ, ਖੇਤੀਬਾੜੀ ਕਰ ਲੋ, ਪਰ ਕੰਮ ਆਪਦੇ ਕੰਮ ਵਰਗਾ ਹਨਾ ਨਜ਼ਾਰਾ ਨਹੀਂ ਹੈਗਾ ਆਪਦੇ ਕੰਮ ਵਰਗਾ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ।
ਬਾਕੀ ਨਾਲ ਭਰਾ ਖੇਤੀਬਾੜੀ ਦਾ, ਬਾਕੀ ਨਾਲ ਖੇਤੀਬਾੜੀ ਦਾ ਚੱਲੀ ਜਾਂਦਾ, ਮੈਂ ਮੱਝਾਂ ਦਾ ਕੰਮ ਵੀ ਕਰਦਾ।
ਅੱਛਾ, ਕਿੰਨੀ ਕੁ ਪੈਲੀ ਆ ਖੇਤੀਬਾੜੀ ਵਾਲੀ ਫਿਰ?
ਛੇ ਕਿੱਲੇ ਨੇ ਬਈ ਆਪਣੇ ਕੋਲੇ।
ਛੇ ਕਿੱਲਿਆਂ ਦਾ ਮਾਲਕ। ਲੈ ਦੇਖ ਲਓ ਵੀ ਸੱਜਣੋਂ, ਬਾਹਲੇ ਕਹਿ ਦਿੰਦੇ ਨੇ ਮੈਨੂੰ, ਕੋਈ ਗੱਲ ਨਹੀਂ, ਫੇਰ ਵੀ ਨਾ ਸੱਜਣ ਦੋ ਭਾਈ ਨੇ, ਛੇ ਕਿੱਲਿਆਂ ਦਾ ਮਾਲਕ ਆ ਲਾਈ ਖੜਾ ਹੋਏ ਗੱਡੀ ਆ ਲੱਗ ਰਿਹਾ ਮਾਲ ਬਾਈ ਸਰਵ ਕਰਨ।
ਹਾਂਜੀ, ਤੇ ਦੋ ਭਰਾਂਗੇ ਬਾਕੀ ਵੀਰੇ। ਹਾਂ ਹਾਂ। ਬਾਕੀ ਭਰਾ ਹਨਾ ਇੱਕ ਸ਼ੌਂਕ ਸੀ, ਨਾਲ ਮੱਝਾਂ ਦਾ ਕੰਮ ਆ, ਖੇਤੀਬਾੜੀ ਦਾ, ਨਾਲ ਇਹ ਹੈਗਾ, ਘੈਂਟ ਗੱਲਬਾਤ ਆ।
ਤੇ ਬਾਕੀ ਬਾਈ ਵਧੀਆ ਯਾਰ ਰਿਸਪੌਂਸ ਮਿਲਦਾ, ਆਪਾਂ ਹਰ ਮੰਡੀ ਤੇ ਜਾਂਦੇ ਹਾਂ, ਟਰੈਕਟਰ ਮੰਡੀ ਹੋ, ਟਰੈਕਟਰ ਟੋਚਨ ਹੋਇਆ।
ਲੈ ਕਿੱਥੇ ਕਿੱਥੇ ਹੁੰਦੀ ਹੈ ਤੇਰੀ ਗੱਡੀ, ਐਂ ਦੱਸ ਦੇ ਕਿਹੜੇ ਕਿਹੜੇ ਮੇਲਿਆਂ ਤੇ ਪਹੁੰਚਣਾ।
ਮਾਨਸਾ ਦੀ ਮੰਡੀਆਂ ਹੋਈਆਂ ਬਾਈ ਚਾਰੇ, ਮੌੜ ਮੰਡੀ ਹੋਈ, ਤਲਵੰਡੀ ਮੰਡੀ ਹੋਈ, ਬਾਕੀ ਜਿੱਥੇ ਪਬਲਿਕ ਹੁੰਦੀ ਆ ਟਰੈਕਟਰ ਟੋਚਨ ਹੋਏ, ਟੂਰਨਾਮੈਂਟ ਹੋਏ, ਮਾਨਸਾ, ਬਰਨਾਲਾ, ਬਠਿੰਡਾ ਤੇ ਇੱਧਰ ਚਾਰ ਪੰਜ ਜ਼ਿਲ੍ਹਿਆਂ 'ਚ ਮੈਂ ਮਿਲੂੰਗਾ।
ਠੀਕ ਹੈ। ਅੱਛਾ,
ਹਾਂਜੀ ਹਾਂਜੀ ਹਾਂਜੀ, ਲੈ ਵੀਰੇ ਫੜ ਲਓ ਫੜ ਲਓ।
ਚਾਰ ਪੰਜ ਚਾਰ ਪੰਜ ਜ਼ਿਲ੍ਹਿਆਂ 'ਚ ਕਰਦੇ ਆ ਮਾਰ ਆਪਾਂ।
ਹਾਂਜੀ ਹਾਂਜੀ ਵੀਰੇ, ਪੰਜਾਹ ਸੱਠ ਕਿਲੋਮੀਟਰ ਦੇ ਏਰੀਏ 'ਚ ਤੁਰੇ ਫਿਰਦੇ ਆ।
ਲੈ ਉਹ ਸੱਜਣੋ, ਜੇ ਕਿਸੇ ਨੇ ਨਾ ਬਾਈ ਨੂੰ ਮਿਲ ਕੇ ਵੀ ਜਾਣਾ ਹੁੰਦਾ, ਜਿਹੜੀ ਜਿਹੜੇ ਸਥਾਨ ਬਾਈ ਨੇ ਦੱਸੇ ਨੇ ਮੰਡੀਆਂ ਤੇ ਇਹਨਾਂ ਇਹਨਾਂ ਜਗ੍ਹਾਵਾਂ ਤੇ ਨਾ ਬਾਈ ਤੁਹਾਨੂੰ ਬਾਈ ਦੀ ਗੱਡੀ ਮਿਲੂਗੀ, ਤੇ ਬਾਈ ਨੂੰ ਸੱਜਣੋ ਮਿਲ ਕੇ ਵੀ ਜਾਇਓ ਤੇ ਬਾਈ ਦਾ ਹੌਸਲਾ ਵੀ ਵਧਾਇਓ ਹਨਾ।
ਵਧੀਆ ਘੈਂਟ ਗੱਲਬਾਤ ਆ।
ਤੇ ਨੰਬਰ ਬੋਲ ਦੇ ਤੇਰਾ ਸੱਜਣਾ
ਨੰਬਰ ਬਾਈ ਬਾਹਠ ਅੱਠ ਸੌ ਤਿੰਨ ਸਤਾਸੀ ਅੱਠ ਸੌ ਚੌਵੀ।
ਇੱਕ ਤੇਰਾ ਨਾ, ਜਿਹੜਾ ਤੂੰ ਸੋਸ਼ਲ ਮੀਡੀਆ ਯੂਜ਼ ਕਰਦਾ, ਕੋਈ ਇੰਸਟਾਗ੍ਰਾਮ ਚਲਾਉਣਾ ਤੂੰ, ਲੈ ਤੇਰੀ ਆਈਡੀ ਦੱਸ ਦੇ ਸੱਜਣੋਂ।
ਹਾਂ ਊਂ ਆਪਣੀ ਹੈਪੀ ਸਿੱਧੂ ਆ, ਬਾਕੀ ਨੀਚੇ ਦਿਖਾ ਦੇ ਲਿਖਿਆ ਵੀ ਆ ਹੈਪੀ ਸਿੱਧੂ ਜ਼ੀਰੋ ਜ਼ੀਰੋ ਬਾਈ।
ਲੈ ਵੱਧੋ ਵੱਧ ਸੱਜਣ ਨਾ, ਹਾਂ ਵੱਧੋ ਵੱਧ ਸੱਜਣ, ਹਾਂ
ਬਾਕੀ ਹੁਣ ਆਪਾਂ YouTube ਵੀ ਚੈਨਲ ਬਸ ਚਲਾ ਰਹੇ ਹਾਂ ਥੋੜੇ ਦਿਨਾਂ ਤੱਕ।
ਲੈ ਛੇਤੀ ਬਾਈ ਦਾ YouTube channel ਦੇਖਣ ਨੂੰ ਮਿਲੂਗਾ।
ਹਾਂਜੀ ਵੀਰੇ,
ਤੇ ਸੱਜਣੋ ਬਾਈ ਦਾ ਨਾ Instagram ਦੀ ਆਈਡੀ ਆਈਡੀ ਦਿਖਾ ਦੇਣਾ।
ਪਹਿਲਾਂ ਚਲਾਉਂਦੇ ਨੇ, ਹੁਣ ਬਹੁਤ ਥਾਵੇਂ ਯਾਰ ਜਾਂਦੇ ਆ, ਬਹੁਤ ਘੈਂਟ ਘੈਂਟ ਕੰਟੈਕਟ ਆਪਣੇ ਕੋਲੇ ਹੁੰਦੇ ਨੇ ਹਨਾ।
ਲੈ ਸੱਜਣੋ ਨਾ ਬਾਈ ਨੂੰ ਵੱਧੋ ਵੱਧ ਫੋਲੋ ਕਰਿਓ ਸੱਜਣੋ, ਇਹ ਬਾਈ ਦਾ ਆਈਡੀ ਹੈ ਇੰਸਟਾਗ੍ਰਾਮ ਤੇ। ਲੈ ਬਾਈ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ ਬਾਈ, ਧੰਨਵਾਦ ਤੇਰਾ ਗੱਲਬਾਤ।
ਬਾਕੀ ਨਾ ਬਈ ਆਪਣਾ ਡੋਲੀਆਂ ਦਾ ਕੰਮ ਵੀ ਆਡੀ ਗੱਡੀ ਆ ਤੇ ਕਰੂਜ਼ ਗੱਡੀ ਹੈਗਾ, ਉਹ ਵੀ ਮਿਲਣ ਵਾਲੀ ਆ, ਨੰਬਰ ਤੇ ਕਨੈਕਟ ਕਰ ਲਿਓ।
ਅੱਛਾ,
ਬਾਕੀ ਮੈਂ ਤੁਹਾਨੂੰ ਉਹ ਨੰਬਰ ਦੇ ਦਿੰਨਾਗਾ। ਫੋਨ ਫੋਨ ਫੜਾਈ ਵੀਰੇ, ਉਹ ਮੇਰਾ ਫੋਨ ਫੜਾਈ ਭਰਾ, ਫੋਨ ਫੋਨ ਵਿਆਹ ਸ਼ਾਦੀਆਂ ਲਈ ਨਾ
ਲੈ ਉਹ ਨੰਬਰ ਉਹ ਨੰਬਰ ਵੀ ਬੋਲ ਦੇ ਬਾਈ ਦਾ। ਲੈ ਸੱਜਣੋ ਉਹ ਕੰਮ ਕਈ ਕਈ ਕਰਦਾ ਚੋਬਰ, ਕਈ ਕੰਮਾਂ ਦੇ ਸਾਰੇ ਪਾਸੇ ਹੱਥ ਮਾਰਦਾ, ਪਰ ਮਿਹਨਤ ਵਾਲਾ ਬੰਦਾ ਨਾ ਮਰਦਾ ਨਹੀਂ ਸੱਜਣੋ, ਮਿਹਨਤ ਕਰਨੀ ਜ਼ਿੰਦਗੀ 'ਚ ਜ਼ਰੂਰੀ ਹੈ।
ਆਡੀ ਗੱਡੀ ਤੇ ਇੱਕ ਕਰੂਜ਼ ਹੈਗੀ। ਉਹ ਮੇਰੇ
ਲਓ ਆਡੀ ਗੱਡੀ ਵਾਲੇ ਦਾ ਵੀ ਨੰਬਰ ਬੋਲ ਹੀ ਦੇ ਵੀਡੀਓ 'ਚ।
ਨੱਬੇ ਪੰਜ ਸੌ ਇਕਾਹਠ ਬਾਈ ਤੇਈ ਅੱਠ ਸੌ ਗਿਆਰਾਂ, ਇਹ ਨੰਬਰ ਮੇਰੇ ਯਾਰ ਮਿੱਤਰ ਦਾ, ਸਾਡੀਆਂ ਸਾਂਝੀਆਂ ਗੱਡੀਆਂ ਨੇ, ਆਡੀ ਤੇ ਕਰੂਜ਼ ਆ ਵਿਆਹਾਂ ਸ਼ਾਦੀਆਂ ਲਈ।
ਹਾਂਜੀ, ਲੈ ਅੱਛਾ, ਕਿਹੜੀਆਂ ਕਿਹੜੀਆਂ ਗੱਡੀਆਂ ਨੇ? ਆਡੀ ਤੇ ਕਰੂਜ਼। ਲੈ ਵਿਆਹ ਵਿਆਹਾਂ 'ਚ ਆਡੀ ਤੇ ਕਰੂਜ਼ ਗੱਡੀ।
ਹਾਂਜੀ, ਜ਼ਿਆਦਾ ਨੰਬਰ ਇਹ ਨੱਬੇ ਵਾਲੀ ਨੰਬਰ ਲਾ ਲਿਓ, ਨੱਬੇ ਪੰਜ ਸੌ ਇਕਾਹਠ ਤੇਈ ਅੱਠ ਸੌ ਗਿਆਰਾਂ।
ਹਾਂਜੀ,
ਮੇਰਾ ਕੰਮ ਇੱਧਰ ਹੁੰਦਾ, ਉਹ ਵੀਰਾ ਦੂਜਾ ਨਾਲ ਇਹ ਕਰਦਾ ਆਡੀ ਤੇ ਕਰੂਜ਼ ਗੱਡੀ ਆ।
ਲੱਗਾ ਧੰਨਵਾਦ ਤੇਰਾ ਸੱਜਣਾ ਟਾਈਮ ਕੱਢਣ ਵਾਸਤੇ।
ਠੀਕ ਆ ਭਰਾ, ਧੰਨਵਾਦ ਤੁਹਾਡਾ ਵੀ, ਓਕੇ।
ਠੀਕ ਹੈ ਜੀ।